ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Rurka Kalan ਵਿਖੇ ਨਗਰ ਨਿਵਾਸੀ ਸੰਗਤਾਂ ਵੱਲੋਂ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਬੜੇ ਉਤਸ਼ਾਹ ਦੇ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀ, ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਪੱਤੀ ਰਾਵਲ ਕੀ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ, ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ ਜਿਹੜਾ ਆ ਉਹ ਮਨਾਇਆ ਜਾ ਰਿਹਾ ਹੈਗਾ। ਇਸ ਦੇ ਸੰਬੰਧ ਵਿੱਚ ਅੱਜ ਸਵੇਰੇ ਸ੍ਰੀ ਨਿਸ਼ਾਨ ਸਾਹਿਬ ਜੀ ਦੀ ਚੜ੍ਹਾਉਣ ਦੀ ਜਿਹੜੀ ਆ ਰਸਮ ਅਦਾ ਕੀਤੀ ਗਈ ਹੈਗੀ ਆ ਤੇ ਨਾਲ ਹੀ ਅੱਜ ਜਿਹੜੇ ਆ ਸ੍ਰੀ ਅਖੰਡ ਪਾਠ ਸਾਹਿਬ ਜਿਹੜੇ ਆ ਪਾਠ ਆਰੰਭ ਕੀਤੇ ਗਏ ਆ, ਜਿਨ੍ਹਾਂ ਦੇ ਭੋਗ ਪਰਸੋਂ ਨੂੰ ਪਾਏ ਜਾਣਗੇ ਤੇ ਪਰਸੋਂ ਨੂੰ ਗਿਆਰਾਂ ਤਰੀਕ ਨੂੰ ਜਿਹੜਾ ਆ ਨਗਰ ਕੀਰਤਨ ਸਜਾਏ ਜਾਣਗੇ। ਤੇ ਸਮੂਹ ਨਗਰ ਨਿਵਾਸੀ ਸੰਗਤਾਂ ਦੇ ਚਰਨਾਂ ਵਿੱਚ ਬੇਨਤੀਆਂ ਹੈ ਕਿ ਇਹਨਾਂ ਸਮਾਗਮਾਂ ਵਿੱਚ ਪਹੁੰਚ ਕੇ ਆਪਣੀਆਂ ਹਾਜ਼ਰੀਆਂ ਨੂੰ ਯਕੀਨੀ ਬਣਾਇਆ ਜਾਵੇ ਤੇ ਉਹਦੇ ਨਾਲ ਹੀ ਜਿਹੜਾ ਬਾਰਾਂ ਤਰੀਕ ਨੂੰ ਹੈਗਾ ਖੁੱਲ੍ਹੇ ਪੰਡਾਲ ਦੇ ਵਿੱਚ ਦੀਵਾਨ ਸਜਾਏ ਜਾਣਗੇ। ਤੋ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸਮੂਹ ਨਗਰ ਨਿਵਾਸੀ ਸੰਗਤਾਂ ਵੱਲੋਂ ਸਮੂਹ ਇਲਾਕਾ ਨਿਵਾਸੀਆਂ ਨੂੰ ਸੰਗਤਾਂ ਨੂੰ ਇਹ ਅਪੀਲ ਆ ਕਿ ਇਹਨਾਂ ਸਮਾਗਮਾਂ ਦੇ ਵਿੱਚ, ਨਗਰ ਕੀਰਤਨ ਵਿੱਚ ਔਰ ਜਿਹੜੇ ਦੀਵਾਨ ਬਾਰਾਂ ਤਰੀਕ ਨੂੰ ਸਜਾਏ ਜਾ ਰਹੇ ਹੈਗੇ ਆ, ਉਹਦੇ ਵਿੱਚ ਵੱਧ ਚੜ੍ਹ ਕੇ ਆਪਣੀ ਸ਼ਮੂਲੀਅਤ ਕਰਕੇ ਆਪਣੀਆਂ ਹਾਜ਼ਰੀਆਂ ਲਗਵਾ ਲਗਵਾ ਕੇ ਜਿਹੜਾ ਪ੍ਰਕਾਸ਼ ਪੁਰਬ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਮਨਾਇਆ ਜਾ ਰਿਹਾ ਆ, ਆਪਾਂ ਉਹਦੀ ਰੌਣਕ ਨੂੰ ਵਧਾਈਏ ਔਰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਰਭੈ। ਜਗਤ ਪਿਤਾਮਾ ਪਰਮ ਗੁਰੂ ਪਰਮ ਸੰਤ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਪੱਤੀ ਰੌਲ ਪਿੰਡ Rurka Kalan ਵਿਖੇ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਦੀ ਸੇਵਾ ਹੋਈ ਆ। ਉਸ ਉਪਰੰਤ ਅਖੰਡ ਪਾਠ ਆਰੰਭ ਹੋਏ ਨੇ। ਅਖੰਡ ਪਾਠ ਸੰਪੂਰਨ ਗਿਆਰਾਂ ਤਰੀਕ ਸਵੇਰੇ ਹੋਣਗੇ। ਉਸ ਉਪਰੰਤ ਪਿੰਡ ਦੀ ਪਰਿਕਰਮਾ ਵਾਸਤੇ ਨਗਰ ਕੀਰਤਨ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਜਾਵੇਗਾ। ਇਸੇ ਗੁਰਦੁਆਰਾ ਸਾਹਿਬ ਵਿੱਚ ਸ਼ਾਮ ਨੂੰ ਸਮਾਪਤੀ ਹੋਵੇਗੀ। ਬਾਰਾਂ ਤਰੀਕ ਨੂੰ ਖੁੱਲ੍ਹੇ ਪੰਡਾਲ ਲੱਗਣਗੇ, ਜਿਸ ਵਿੱਚ ਗੁਰੂ ਜਸ ਗਾਇਆ ਜਾਵੇਗਾ। ਪਿੰਡ ਦੀਆਂ ਦੇ ਆਲੇ ਦੁਆਲੇ ਦੀਆਂ ਸਮੂਹ ਸੰਗਤਾਂ ਨੂੰ ਹੁੰਮ ਹੁਮਾ ਕੇ ਪੁੱਜਣ ਦੀ ਬੇਨਤੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੀ ਜਾਂਦੀ ਹੈ। ਜੋ ਬੋਲੇ ਸੋ ਨਿਰਭੈ।
ਬੀਤ ਜਹ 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 ਜਨਮ ਅਕਾਜ ਰੇ। ਬੀਤ ਜਹ ਬੀਤ ਜਹ ਜਨਮ ਅਕਾਜ ਰੇ। ਬੀਤ ਜਹ ਬੀਤ ਜਹ ਜਨਮ ਅਕਾਜ। ਬੀਤ ਜਹ ਬੀਤ ਜਹ ਬੀਤ ਜਹ ਬੀਤ ਜਹ ਜਨਮ ਅਕਾਜ ਰੇ। ਬੀਤ ਜਹ ਬੀਤ ਜਹ ਜਨਮ ਅਕਾਜ ਰੇ। ਬੀਤ ਜਹ ਬੀਤ ਜਹ ਜਨਮ ਅਕਾਜ। ਬੀਤ ਜਹ ਬੀਤ ਜਹ। ਨਿਸ ਦਿਨ ਸੁਨ ਕੇ ਪੁਰਾ ਸਭ ਜਿਤਨੇ ਰੇ ਆਜਾ ਕਾਲ ਕੋ ਪਹੁੰਚਿਓ ਕਹਾਂ ਜੈ ਭਾਗ ਰੇ। ਨਿਸ ਦਿਨ ਸੁਨ ਕੇ ਪੁਰਾ ਸਭ ਜਿਤਨੇ ਰੇ ਆਜਾ ਕਾਲ ਕੋ ਪਹੁੰਚਿਓ ਕਹਾਂ ਜੈ ਭਾਗ ਰੇ। ਕਾਲ ਕੋ ਪਹੁੰਚਿਓ ਕਹਾਂ ਜੈ ਭਾਗ। ਬੀਤ ਜਹ ਬੀਤ ਜਹ ਬੀਤ ਜਹ ਬੀਤ ਜਹ ਜਨਮ ਅਕਾਜ ਰੇ। ਬੀਤ ਜਹ ਬੀਤ ਜਹ ਜਨਮ ਅਕਾਜ ਰੇ। ਬੀਤ ਜਹ ਬੀਤ ਜਹ ਜਨਮ ਅਕਾਜ। ਬੀਤ ਜਹ ਬੀਤ ਜਹ ਬੀਤ ਜਹ ਬੀਤ ਜਹ ਜਨਮ ਅਕਾਜ ਰੇ। ਬੀਤ ਜਹ ਬੀਤ ਜਹ ਜਨਮ ਅਕਾਜ ਰੇ। ਬੀਤ ਜਹ ਬੀਤ ਜਨਮ ਅਕਾਜ ਰੇ।
ਅਸਥਿਰ ਜੋ ਮਾਨਿਓ ਦੇਹ, ਸੋ ਤੋ ਤੇਰੋ ਹੋਏ ਹੈ ਖੇਹ। ਕਿਉ ਨਾ ਹਰ ਕੋ ਨਾਮ ਲੇਹ, ਮੂਰਖ ਨਿਲਾਜ ਰੇ। ਅਸਥਿਰ ਜੋ ਮਾਨਿਓ ਦੇਹ, ਸੋ ਤੋ ਤੇਰੋ ਹੋਏ ਹੈ ਖੇਹ। ਕਿਉ ਨਾ ਹਰ ਕੋ ਨਾਮ ਲੇਹ, ਮੂਰਖ ਨਿਲਾਜ ਰੇ। ਕਿਉ ਨਾ ਹਰ ਕੋ ਨਾਮ ਲੇਹ, ਮੂਰਖ ਨਿਲਾਜ ਰੇ। ਬੀਤ ਜਹ ਬੀਤ ਜਹ, ਬੀਤ ਜਹ ਬੀਤ ਜਹ, ਜਨਮ ਅਕਾਜ ਰੇ। ਬੀਤ ਜਹ ਬੀਤ ਜਹ, ਜਨਮ ਅਕਾਜ ਰੇ। ਬੀਤ ਜਹ ਬੀਤ ਜਹ, ਜਨਮ ਅਕਾਜ ਰੇ। ਬੀਤ ਜਹ ਬੀਤ ਜਹ। ਰਾਮ ਭਗਤ ਹਿਆ ਛਾੜ ਦੇ ਤੇ ਮਨ ਕੋ ਮਾਨ, ਨਾਨਕ ਜਨ ਕਿਹਾ ਬਖਾਨ ਜਗ ਮੈਂ ਵਿਰਾਜ ਰੇ। ਛਾੜ ਦੇ ਛਾੜ ਦੇ ਤੈ ਮਨ ਕੋ ਮਾਨ, ਕਰ ਬੰਦਗੀ ਛਾੜ ਮੈਂ ਮੇਰਾ, ਕਰ ਬੰਦਗੀ ਛਾੜ ਮੈਂ ਮੇਰਾ ਹਿਰਦੈ ਨਾਮ, ਹਿਰਦੈ ਨਾਮ ਸਮਾਦ ਸਵੇਰਾ। ਪ੍ਰਾਣੀ ਤੂੰ ਆਇਆ ਲਾਹਾ ਲੈ ਲਗਾ ਕਿਤ ਕੋ ਪਕੜੇ, ਲਗਾ ਲਗਾ ਕਿਤ ਕੋ ਪਕੜੇ। ਸਭ ਮੁਕਦੀ, ਸਭ ਮੁਕਦੀ ਚੱਲੀ ਰਾਮ ਭਗਤ ਹੀਆ ਛੱਡ ਦੇ ਤੇ ਮਨ ਕੋ ਨਾਨਕ ਜਨ ਕਿਹਾ ਬਰਮਾ ਜਗ ਮੈਂ ਬਿਰਾਜੇ। ਰਾਮ ਭਗਤ ਹੀਆ ਛੱਡ ਦੇ ਤੇ ਮਨ ਕੋ ਨਾਨਕ ਜਨ ਇਹ ਬਰਮਾ ਜਗ ਮੈਂ ਬਿਰਾਜੇ। ਨਾਨਕ ਜਨ ਇਹ ਬਰਮਾ ਜਗ ਮੈਂ ਬਿਰਾਜੇ। ਬੀਤ ਜੇ ਬੀਤ ਜੈ ਬੀਤ ਜੇ ਬੀਤ ਜੇ ਬੀਤ ਜੇ ਬੀਤ ਜੇ ਬੀਤ ਜੇ ਜਨਮ ਅਕਾਜ ਬੀਤ ਜੈ ਬੀਤ ਜੈ ਜਨਮ ਅਕਾਜ ਬੀਤ ਜੈ ਬੀਤ ਜੈ ਜਨਮ ਅਕਾਜ। ਬੀਤ ਜੈ ਬੀਤ ਜੈ ਬੀਤ ਜੈ ਬੀਤ ਜੈ ਜਨਮ ਅਕਾਜ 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 ਬੀਤ ਜੈ।
ਜੈ ਜਨਮ ਅਕਾਲ। ਬੀਤ ਜੈ ਬੀਤ ਜੈ। ਜਨਮ ਜਨਮ ਅਕਾਲ ਰੇ।